ਆਪਣੇ ਬਾਰੇ ਇੱਕੋ ਗੱਲ ਕਹੂੰਗੀ ਕਿ ਹਮੇਸ਼ਾ ਮੈਨੂੰ ਹਰੇਕ ਫਿਲਮ 'ਚ ਇਸ ਤਰੀਕੇ ਨਾਲ ਦੇਖਿਆ ਜਾਂਦਾ ਕਿ ਭੰਗੂ ਮੈਡਮ ਲੜ ਲੜਾਈ ਵਾਲੇ ਸੀਨ ਕਰਦੇ ਆ। ਪਤਾ ਨਹੀਂ ਕਿਉਂ ਪਰਮਾਤਮਾ ਨੇ ਮੇਰੇ ਮੂੰਹ ਤੇ ਐਂ ਲਿਖਤਾ ਤੇ ਮੈਨੂੰ ਇਦਾਂ ਦੇ ਕਰੈਕਟਰ ਮਿਲ ਜਾਂਦੇ ਨੇ। ਹਰ ਕਰੈਕਟਰ ਨੂੰ ਪਿਆਰ ਕਰਦਾ ਹਰ ਆਰਟਿਸਟ, ਤੇ ਇਸ ਫਿਲਮ ਦੇ ਵਿੱਚ ਮੈਨੂੰ ਮਾਣ ਹੈ। ਸੱਚੀ ਮੈਂ ਬਾਰ-ਬਾਰ ਬਹੁਤ ਇਮੋਸ਼ਨਲ ਹੋਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਵੱਲੋਂ ਪਹਿਲਾਂ ਤਾਂ Majnoo ਦੀ ਸਾਰੀ ਟੀਮ ਨੂੰ ਮੁਬਾਰਕਬਾਦ। ਮੀਡੀਆ ਬਾਰੇ ਭਾਜੀ ਨੇ ਸ਼ਬਦ ਕਹੀ ਦਿੱਤੇ, ਕਿਉਂਕਿ ਅਸੀਂ ਤੁਹਾਡੇ ਤੋਂ ਬਿਨਾਂ ਅਧੂਰੇ ਹਾਂ। ਤੁਸੀਂ ਸਾਡੀ ਗੱਲ ਲੋਕਾਂ ਤੱਕ ਲੈ ਕੇ ਜਾਂਦੇ ਹੋ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ, ਜਿਵੇਂ ਅੱਜ ਆਪਾਂ ਇਕੱਠੇ ਹੋਏ ਹਾਂ। ਹਮੇਸ਼ਾ ਹੀ ਸਾਨੂੰ ਸਾਡੇ ਮੀਡੀਆ ਤੇ ਮਾਣ ਰਿਹਾ ਤੇ ਹੁਣ ਵੀ ਮਾਣ ਹੈ ਕਿ ਸਾਡੀ ਇਸ ਫਿਲਮ ਦੀ ਸਟੋਰੀ ਜੋ ਅੱਜ ਮਿਊਜ਼ਿਕ ਲਾਂਚ ਹੋਣਾ ਹੈ, ਇਹ ਸਾਰੇ ਲੋਕਾਂ ਤੱਕ ਪਹਿਲਾਂ ਹੀ ਪਹੁੰਚ ਜਾਣਾ। ਅਗਲੀ ਗੱਲ ਇਹ ਕਿ ਪਿਆਰ ਤੋਂ ਬਿਨਾਂ ਇਹ ਦੁਨੀਆ ਅਧੂਰੀ ਹੈ। ਬਹੁਤ ਸੋਹਣੀ ਕਹਾਣੀ ਹੈ, ਜਿਵੇਂ ਲਿਖ ਹੀ ਦਿੱਤਾ ਕਿ ਜਿਹੜਾ ਸੱਚਾ ਪਿਆਰ ਹੈ ਉਹ ਤੋਂ ਬਿਨਾਂ ਜਿਹੜੀ ਜ਼ਿੰਦਗੀ ਹੈ ਉਹ ਅਧੂਰੀ ਹੋ ਜਾਂਦੀ ਹੈ। ਅਗਲੀ ਗੱਲ, ਅੱਜ ਮਿਊਜ਼ਿਕ ਲਾਂਚ ਹੋਣ ਜਾ ਰਿਹਾ ਹੈ। ਮੈਨੂੰ ਇਹ ਲੱਗਦਾ ਕਿ ਕਿਸੇ ਫਿਲਮ ਦਾ ਮਿਊਜ਼ਿਕ ਹੀ ਦੱਸ ਦਿੰਦਾ ਕਿ ਫਿਲਮ ਕਿਹੋ ਜਿਹੀ ਹੋਊ। ਸਾਰੇ ਬੱਚਿਆਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਮੈਂ ਆਪਣੇ ਬਾਰੇ ਇੱਕੋ ਗੱਲ ਕਹੂੰਗੀ ਕਿ ਹਮੇਸ਼ਾ ਮੈਨੂੰ ਹਰੇਕ ਫਿਲਮ 'ਚ ਇਸ ਤਰੀਕੇ ਨਾਲ ਦੇਖਿਆ ਜਾਂਦਾ ਕਿ ਭੰਗੂ ਮੈਡਮ ਲੜ ਲੜਾਈ ਵਾਲੇ ਸੀਨ ਕਰਦੇ ਆ। ਪਤਾ ਨਹੀਂ ਕਿਉਂ ਪਰਮਾਤਮਾ ਨੇ ਮੇਰੇ ਮੂੰਹ ਤੇ ਐਂ ਲਿਖਤਾ ਤੇ ਮੈਨੂੰ ਇਦਾਂ ਦੇ ਕਰੈਕਟਰ ਮਿਲ ਜਾਂਦੇ ਨੇ। ਪਰ ਹਰ ਕਰੈਕਟਰ ਨੂੰ ਪਿਆਰ ਕਰਦਾ ਹਰ ਆਰਟਿਸਟ, ਤੇ ਇਸ ਫਿਲਮ ਦੇ ਵਿੱਚ ਮੈਨੂੰ ਮਾਣ ਹੈ ਕਿ ਮੈਂ ਤੇ ਭਾਜੀ ਬੈਠੇ ਨੇ ਨਾਲ, ਅਸੀਂ ਦੋਨਾਂ ਨੇ ਇੱਕ ਕਿਰਨ ਦੇ ਭੂਆ ਫੁੱਫੜ ਦਾ ਕਰੈਕਟਰ ਕੀਤਾ ਹੈ, ਪੋਜ਼ਿਟਿਵ ਕਰੈਕਟਰ ਹੈ। ਜਿਸ ਦਿਨ ਮੈਂ ਲਾਸਟ ਹੁਣ ਸੈਕੰਡ ਜਾਂ ਥਰਡ ਸ਼ਡਿਊਲ ਦੇ ਵਿੱਚ ਗਈ ਹਾਂ ਤੇ ਜਦੋਂ ਮੈਂ ਉਹ ਗੀਤ ਫਿਲਮਾਇਆ ਜਾ ਰਿਹਾ ਸੀ ਕਿਰਨ ਤੇ ਤੇ ਪ੍ਰੀਤ ਤੇ, ਸੱਚੀ ਮੈਂ ਬਾਰ-ਬਾਰ ਬਹੁਤ ਇਮੋਸ਼ਨਲ ਹੋਈ। ਬਹੁਤ ਅੱਛਾ Song, ਸਾਰੇ ਗੀਤ ਬਹੁਤ ਅੱਛੇ ਨੇ, ਬਹੁਤ ਅੱਛੀ ਕਹਾਣੀ ਹੈ। ਮੈਨੂੰ ਪੂਰੀ ਉਮੀਦ ਹੈ ਕਿ ਸਾਰਿਆਂ ਨੂੰ ਫਿਲਮ ਬਹੁਤ ਅੱਛੀ ਆਊਗੀ। ਸਾਡੇ ਪ੍ਰੋਡਿਊਸਰਜ਼ ਨੂੰ, ਪੂਰੀ ਟੀਮ ਨੂੰ ਤੇ ਤੁਹਾਨੂੰ ਖਾਸ ਕਰਕੇ ਬਹੁਤ ਬਹੁਤ ਮੁਬਾਰਕਬਾਦ। ਤੇ ਮੈਨੂੰ ਪੂਰੀ ਉਮੀਦ ਹੈ ਕਿ ਫਿਲਮ ਆਪਣੇ ਜੋ ਜੋ ਆਰਟਿਸਟ ਜਾਂ ਦਰਸ਼ਕ ਪੈਸੇ ਲਾ ਕੇ ਜਾਣਗੇ ਉਹ ਖਰੀ ਉਤਰੂਗੀ। ਆਓ ਸਾਰੇ ਦੇਖੀਏ ਫਿਲਮ Majnoo. ਆਪਣੇ ਬਾਰੇ ਇੱਕੋ ਗੱਲ ਕਹੂੰਗੀ ਕਿ ਹਮੇਸ਼ਾ ਮੈਨੂੰ ਹਰੇਕ ਫਿਲਮ 'ਚ ਇਸ ਤਰੀਕੇ ਨਾਲ ਦੇਖਿਆ ਜਾਂਦਾ ਕਿ ਭੰਗੂ ਮੈਡਮ ਲੜ ਲੜਾਈ ਵਾਲੇ ਸੀਨ ਕਰਦੇ ਆ। ਪਤਾ ਨਹੀਂ ਕਿਉਂ ਪਰਮਾਤਮਾ ਨੇ ਮੇਰੇ ਮੂੰਹ ਤੇ ਐਂ ਲਿਖਤਾ ਤੇ ਮੈਨੂੰ ਇਦਾਂ ਦੇ ਕਰੈਕਟਰ ਮਿਲ ਜਾਂਦੇ ਨੇ। ਹਰ ਕਰੈਕਟਰ ਨੂੰ ਪਿਆਰ ਕਰਦਾ ਹਰ ਆਰਟਿਸਟ, ਤੇ ਇਸ ਫਿਲਮ ਦੇ ਵਿੱਚ ਮੈਨੂੰ ਮਾਣ ਹੈ। ਸੱਚੀ ਮੈਂ ਬਾਰ-ਬਾਰ ਬਹੁਤ ਇਮੋਸ਼ਨਲ ਹੋਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਵੱਲੋਂ ਪਹਿਲਾਂ ਤਾਂ Majnoo ਦੀ ਸਾਰੀ ਟੀਮ ਨੂੰ ਮੁਬਾਰਕਬਾਦ। ਮੀਡੀਆ ਬਾਰੇ ਭਾਜੀ ਨੇ ਸ਼ਬਦ ਕਹੀ ਦਿੱਤੇ, ਕਿਉਂਕਿ ਅਸੀਂ ਤੁਹਾਡੇ ਤੋਂ ਬਿਨਾਂ ਅਧੂਰੇ ਹਾਂ।
ਤੁਸੀਂ ਸਾਡੀ ਗੱਲ ਲੋਕਾਂ ਤੱਕ ਲੈ ਕੇ ਜਾਂਦੇ ਹੋ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ, ਜਿਵੇਂ ਅੱਜ ਆਪਾਂ ਇਕੱਠੇ ਹੋਏ ਹਾਂ। ਹਮੇਸ਼ਾ ਹੀ ਸਾਨੂੰ ਸਾਡੇ ਮੀਡੀਆ ਤੇ ਮਾਣ ਰਿਹਾ ਤੇ ਹੁਣ ਵੀ ਮਾਣ ਹੈ ਕਿ ਸਾਡੀ ਇਸ ਫਿਲਮ ਦੀ ਸਟੋਰੀ ਜੋ ਅੱਜ ਮਿਊਜ਼ਿਕ ਲਾਂਚ ਹੋਣਾ ਹੈ, ਇਹ ਸਾਰੇ ਲੋਕਾਂ ਤੱਕ ਪਹਿਲਾਂ ਹੀ ਪਹੁੰਚ ਜਾਣਾ। ਅਗਲੀ ਗੱਲ ਇਹ ਕਿ ਪਿਆਰ ਤੋਂ ਬਿਨਾਂ ਇਹ ਦੁਨੀਆ ਅਧੂਰੀ ਹੈ। ਬਹੁਤ ਸੋਹਣੀ ਕਹਾਣੀ ਹੈ, ਜਿਵੇਂ ਲਿਖ ਹੀ ਦਿੱਤਾ ਕਿ ਜਿਹੜਾ ਸੱਚਾ ਪਿਆਰ ਹੈ ਉਹ ਤੋਂ ਬਿਨਾਂ ਜਿਹੜੀ ਜ਼ਿੰਦਗੀ ਹੈ ਉਹ ਅਧੂਰੀ ਹੋ ਜਾਂਦੀ ਹੈ। ਅਗਲੀ ਗੱਲ, ਅੱਜ ਮਿਊਜ਼ਿਕ ਲਾਂਚ ਹੋਣ ਜਾ ਰਿਹਾ ਹੈ। ਮੈਨੂੰ ਇਹ ਲੱਗਦਾ ਕਿ ਕਿਸੇ ਫਿਲਮ ਦਾ ਮਿਊਜ਼ਿਕ ਹੀ ਦੱਸ ਦਿੰਦਾ ਕਿ ਫਿਲਮ ਕਿਹੋ ਜਿਹੀ ਹੋਊ। ਸਾਰੇ ਬੱਚਿਆਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਮੈਂ ਆਪਣੇ ਬਾਰੇ ਇੱਕੋ ਗੱਲ ਕਹੂੰਗੀ ਕਿ ਹਮੇਸ਼ਾ ਮੈਨੂੰ ਹਰੇਕ ਫਿਲਮ 'ਚ ਇਸ ਤਰੀਕੇ ਨਾਲ ਦੇਖਿਆ ਜਾਂਦਾ ਕਿ ਭੰਗੂ ਮੈਡਮ ਲੜ ਲੜਾਈ ਵਾਲੇ ਸੀਨ ਕਰਦੇ ਆ। ਪਤਾ ਨਹੀਂ ਕਿਉਂ ਪਰਮਾਤਮਾ ਨੇ ਮੇਰੇ ਮੂੰਹ ਤੇ ਐਂ ਲਿਖਤਾ ਤੇ ਮੈਨੂੰ ਇਦਾਂ ਦੇ ਕਰੈਕਟਰ ਮਿਲ ਜਾਂਦੇ ਨੇ, ਪਰ ਹਰ ਕਰੈਕਟਰ ਨੂੰ ਪਿਆਰ ਕਰਦਾ ਹਰ ਆਰਟਿਸਟ। ਤੇ ਇਸ ਫਿਲਮ ਦੇ ਵਿੱਚ ਮੈਨੂੰ ਮਾਣ ਹੈ ਕਿ ਮੈਂ ਤੇ ਪਾਜੀ ਬੈਠੇ ਨੇ ਨਾਲ, ਅਸੀਂ ਦੋਨਾਂ ਨੇ ਇੱਕ ਕਿਰਨ ਦੇ ਭੂਆ ਫੁੱਫੜ ਦਾ ਕਰੈਕਟਰ ਕੀਤਾ ਹੈ, ਪੋਜ਼ਿਟਿਵ ਕਰੈਕਟਰ ਹੈ। ਜਿਸ ਦਿਨ ਮੈਂ ਲਾਸਟ ਹੁਣ ਸੈਕੰਡ ਜਾਂ ਥਰਡ ਸ਼ਡਿਊਲ ਦੇ ਵਿੱਚ ਗਈ ਹਾਂ ਤੇ ਜਦੋਂ ਮੈਂ ਉਹ ਗੀਤ ਫਿਲਮਾਇਆ ਜਾ ਰਿਹਾ ਸੀ ਕਿਰਨ ਤੇ ਤੇ ਪ੍ਰੀਤ ਤੇ, ਸੱਚੀ ਮੈਂ ਬਾਰ-ਬਾਰ ਬਹੁਤ ਇਮੋਸ਼ਨਲ ਹੋਈ। ਬਹੁਤ ਅੱਛਾ Song, ਸਾਰੇ ਗੀਤ ਬਹੁਤ ਅੱਛੇ ਨੇ, ਬਹੁਤ ਅੱਛੀ ਕਹਾਣੀ ਹੈ। ਮੈਨੂੰ ਪੂਰੀ ਉਮੀਦ ਹੈ ਕਿ ਸਾਰਿਆਂ ਨੂੰ ਫਿਲਮ ਬਹੁਤ ਅੱਛੀ ਆਊਗੀ। ਸਾਡੇ ਪ੍ਰੋਡਿਊਸਰਜ਼ ਨੂੰ, ਪੂਰੀ ਟੀਮ ਨੂੰ ਤੇ ਤੁਹਾਨੂੰ ਖਾਸ ਕਰਕੇ ਬਹੁਤ ਬਹੁਤ ਮੁਬਾਰਕਬਾਦ। ਤੇ ਮੈਨੂੰ ਪੂਰੀ ਉਮੀਦ ਹੈ ਕਿ ਫਿਲਮ ਆਪਣੇ ਜੋ ਜੋ ਆਰਟਿਸਟ ਜਾਂ ਦਰਸ਼ਕ ਪੈਸੇ ਲਾ ਕੇ ਜਾਣਗੇ, ਉਹ ਖਰੀ ਉਤਰੂਗੀ। ਆਓ ਸਾਰੇ ਦੇਖੀਏ ਫਿਲਮ Majnoo.